Des Pardes T V ਦੇਖ ਰਹੇ ਹੋ, ਮੈਂ ਅਮਰੀਕ ਟੁਰਨਾ। ਟਿੱਕਰੀ ਬਾਰਡਰ ਤੇ ਅਸੀਂ ਪਹੁੰਚੇ ਪਏ ਹਾਂ। ਰਾਤ ਦਾ ਮਾਹੌਲ ਆ ਤੇ ਵੇਖੋ ਕਿਸਾਨ, ਅੱਜ ਦੀ ਰਾਤ ਪੰਜਾਬੀਆਂ ਦੀ ਅਖੀਰਲੀ ਰਾਤ ਆ ਦਿੱਲੀ ਦੀਆਂ ਹੱਦਾਂ ਤੇ। ਇਹ ਜਿਹੜੀ ਤਵੀ ਦੇ ਉੱਤੇ ਰੋਟੀਆਂ ਪਕਾਈਆਂ ਜਾ ਰਹੀਆਂ, ਲੋਹ ਦੇ ਉੱਤੇ ਰੋਟੀਆਂ ਪੱਕ ਰਹੀਆਂ, ਜਾਂ ਇਹ ਪੂਰੀ ਸੱਥ ਸਜੀ ਹੈ। ਇਹ ਅੱਜ ਅਖੀਰਲੀ ਰਾਤ ਆ, ਕਿਉਂਕਿ ਕੱਲ ਨੂੰ ਸਾਰਿਆਂ ਨੇ punjab ਚੱਲ ਜਾਣਾ। ਤੋ ਵੇਖ ਸਕਦੇ ਹੋ ਵੀ ਕਿਵੇਂ ਸਾਰੇ ਬੰਦੇ ਯੂਨਿਟੀ ਦੇ ਵਿੱਚ ਲੱਗੇ ਪਏ ਨੇ, ਕੋਈ ਪੇੜੇ ਕਰ ਰਿਹਾ, ਕੋਈ ਚੌਂਡਾਂ ਕਰ ਰਿਹਾ, ਤਾਂ ਇਧਰ ਬਾਪੂ ਹੁਣੀ ਥੱਲ ਰਹੇ ਨੇ ਤੇ ਪੂਰਾ ਮਾਹੌਲ ਬਣਾਇਆ ਪਿਆ ਹਨਾ। ਤੇ ਆਪਾਂ ਗੱਲਾਂ ਬਾਤਾਂ ਵੀ ਕਰਦੇ ਆਂ। ਬਾਪੂ ਜੀ, ਕਿਹੜਾ ਏਰੀਆ?
ਬਰਨਾਲਾ ਜ਼ਿਲ੍ਹਾ।
ਬਰਨਾਲਾ।
ਹੂੰ।
ਬਰਨਾਲੇ ਵਾਲੇ, ਤੁਹਾਨੂੰ ਤਾਂ ਵਾਹਵਾ ਟਾਈਮ ਲੱਗ ਗਿਆ ਹੋਣਾ ਉਰੇ ਪਹੁੰਚਣ ਨੂੰ।
ਹਾਂ, ਲੱਗ ਗਿਆ ਜੀ।
ਹਨਾ, ਵਾਹਵਾ ਟਾਈਮ ਲੱਗ ਗਿਆ।
ਹਾਂ, ਵਾਹਵਾ ਟਾਈਮ ਲੱਗ ਗਿਆ ਪੂਰਾ। ਹੂੰ।
ਤੁਸੀਂ ਪਹਿਲੀਆਂ 'ਚ ਆ ਗਏ ਸੀ ਉਦੋਂ?
ਹਾਂ, ਪਹਿਲੇ ਜਾਗਦੀ ਸਤਾਈ ਤਰੀਕ ਨੂੰ ਇੱਥੇ।
ਠੀਕ ਆ। ਹੁਣ ਫੇਰ ਵਾਪਸੀ ਆ ਤੇ ਕਿੱਦਾਂ ਦਾ ਲੱਗ ਰਿਹਾ? ਇੱਥੇ ਤਾਂ ਪੂਰਾ ਮਾਹੌਲ ਬਣਿਆ ਪਿਆ ਸੀ ਸਾਲ ਦਾ।
ਚੱਲ ਜੀ, ਨਿਬੜ ਗਿਆ ਕੰਮ, ਵਧੀਆ ਹੋ ਗਿਆ, ਹੁਣ ਫਿਰ ਪਿੰਡ ਨੂੰ ਜਾਵਾਂਗੇ।
ਇਹ ਵੀ ਗੱਲ ਆ, ਬਾਪੂ ਕਹਿੰਦਾ ਨਿਬੜ ਗਿਆ ਕੰਮ, ਛੇਤੀ ਵਾਪਸੀ ਹੋ ਜੂਗੀ, ਹਨਾ।
ਆਵਾਂਗੇ।
ਇਹ ਵੀ ਗੱਲ ਵਧੀਆ। ਬਾਈ, ਤੁਸੀਂ ਕਿੱਥੋਂ?
ਅਸੀਂ ਬਰਨਾਲਾ ਜ਼ਿਲ੍ਹਾ ਹੈਗਾ, ਬਰਨਾਲਾ ਹੀ ਆ ਸਾਰਾ, ਸਾਰਾ ਗਰੁੱਪ ਹੀ ਬਰਨਾਲੇ ਦਾ।
ਤੁਹਾਡਾ ਵੀ ਬਰਨਾਲਾ ਸੇ ਪੂਰਾ ਉੱਥੋਂ ਦਾ ਹੀ ਆ। ਅੱਛਾ,
ਵਧੀਆ, ਧੰਨਵਾਦ ਆ ਜਿਹੜਾ ਨਿਬੜ ਗਿਆ ਕੰਮ।
ਹਾਂ, ਇੱਕੋ ਪਿੰਡ ਆ ਕਿ ਨਹੀਂ?
ਇੱਕੋ ਪਿੰਡ ਦੇ ਅੱਡੋ ਅੱਡੀ ਪਿੰਡਾਂ ਦੇ ਆ ਬਾਹਲੇ, ਮਤਲਬ ਕੋਈ ਗੋ- ਬਰਨਾਲੇ ਦੇ ਏਰੀਏ 'ਚ ਪੈ ਜਾਂਦੇ ਆ।
ਅੱਛਾ, ਪਹਿਲਾਂ ਵੈਸੇ ਸਾਰੇ ਇੱਕ ਦੂਸਰੇ ਨੂੰ ਜਾਣਦੇ ਸੀ ਕਿ ਇੱਥੇ ਜਾਣਨ ਲੱਗੇ?
ਕਿਸੇ ਨਾਲ ਕੋਈ ਵਾਹ ਵਾਸਤਾ ਨਹੀਂ।
ਅੱਛਾ,
ਹਰਿਆਣਾ ਵਾਲਿਆਂ ਦਾ ਸੱਦਾ ਪੱਤਰ ਆਉਣ ਲੱਗ ਗਿਆ ਸਾਨੂੰ ਵਿਆਹਾਂ ਦੇ।
ਨਹੀਂ, ਤੁਸੀਂ ਸਾਰੇ ਇੱਥੇ ਆਪ ਆ ਜਿਹੜੇ ਬਰਨਾਲੇ ਵਾਲੇ, ਇਹ ਵੀ ਇੱਥੇ ਆ ਕੇ ਮਿਲੇ ਆ।
ਇੱਥੇ ਇੱਥੇ ਮੇਲ ਮਿਲਾਪ ਹੋ ਗਿਆ ਸਾਰਿਆਂ ਦਾ, ਇੱਕ ਦੂਜੇ ਜਾਣਦੇ ਆ, ਇੱਕ ਦੂਜੇ ਨੰਬਰ ਵੀ ਸਾਡੇ ਕੋਲੇ ਆ, ਟੈਚ ਵੀ ਆ।
ਅੱਛਾ, ਹਾਂ ਹਾਂ ਹਾਂ,
ਬਾਪੂ ਵਰਗੇ ਸਾਡੇ ਬਜ਼ੁਰਗ ਨੇ ਜਿਨ੍ਹਾਂ ਨੇ ਜ਼ਿੰਦਗੀ ਇੱਥੇ ਹੀ ਗ- ਗੁਜ਼ਾ- ਗੁਜ਼ਰ ਗਈ ਹਨਾ, ਸਾਲ ਸਾਲ ਲੱਗ ਗਿਆ ਬੰਦਿਆਂ ਨੂੰ। ਬਹੁਤ ਵਧੀਆ ਕੰਮ ਨਿਬੜਿਆ, ਧੰਨਵਾਦ ਕਰਦਾ ਜਿਹੜਾ ਜਿੰਨੀ ਸਰਕਾਰ ਨੇ ਵਧੀਆ ਕਰਿਆ ਕੰਮ ਹਨਾ।
ਬਿਲਕੁਲ ਬਿਲਕੁਲ। ਆ ਬਾਈ ਰੋਟੀ ਬਹੁਤ ਵਧੀਆ ਗੋਲ ਕਰਦਾ ਹੈ, ਕਰਨ ਕੋਲ ਆ ਕੇ ਦਿਖਾਓ। ਬਾਈ ਰੋਟੀ ਬਹੁਤ ਵਧੀਆ ਗੋਲ ਕਰਦਾ। ਇਹ ਬਾਜੀ ਪਹਿਲਾਂ ਹੀ ਆਉਂਦੀ ਸੀ ਕਿ ਇੱਥੇ ਸਿੱਖੀ ਆ ਕੇ?
ਨਹੀਂ ਬਾਈ, ਇੱਥੇ ਵੀ ਕੁਛ ਸਿੱਖ ਲਈ, ਕੁਛ ਪਿੰਡ ਸਿੱਖੀ ਵੀ ਸੀਗੀ। ਹਾਂ, ਨਹੀਂ, ਭਰਜਾਈ ਹੋਰਾਂ ਨੇ ਸਿਖਾਈ, ਪਿੰਡ ਵੀ ਸੇਵਾ ਹੀ ਕਰਦੇ ਆਂਗੇ।
ਅੱਛਾ, ਭਰਜਾਈ ਹੁਣਾਂ ਨੇ ਸਿਖਾਈ ਆ। ਅੱਛਾ,
ਹਾਂ, ਪਿੰਡ ਅੱਖਾਂ ਦਾ ਕੈਂਪ ਲਾਈਦਾ, ਹੋਰ ਵੀ ਕੋਈ ਵੀ ਸੇਵਾ ਹੋਈ ਹਰ ਇੱਕ ਥਾਂ ਪਹੁੰਚੀ ਸੇਵਾ 'ਚ। ਹਾਂ, ਬਸ ਇਹੀ।
ਮਤਲਬ ਵੇਲਣੀ ਮੈਨੂੰ ਲੱਗਦਾ ਉਹ ਬਾਈ ਵੀ ਵਧੀਆ ਵੇਲਦਾ।
ਹਾਂ, ਉਹ ਬਾਈ ਦਾ ਵੀ ਰਿਕਾਰਡ ਆ ਦਾ ਰੋਟੀ ਦਾ ਪੂਰਾ, ਤੇ ਰੋਟੀ ਪੂਰੀ ਵਧੀਆ ਬਾਈ। ਜਿਹੜੇ ਕੋਈ ਮਾੜੇ ਮੋਟੇ ਕੱਚੇ ਖਿਡਾਰੀ ਨੂੰ ਇੱਥੇ ਸਿੱਖ ਜਾਣਗੇ ਹੈਂ।
ਪਰ ਹੁਣ ਤਾਂ ਵਾਪਸੀ ਆ, ਹੁਣ ਹੁਣ ਪਿੰਡ ਜਾ ਕੇ ਸਿਖਾਉਣਾ ਪੈਣਾ।
ਪਿੰਡ ਦਾ ਜੀ ਨਹੀਂ ਕਰਦਾ ਯਾਰ ਜਾਣ ਨੂੰ, ਹੁਣ ਤੋਰਦੇ ਆ ਧੱਕੇ ਨਾਲ ਯਾਰ, ਹੁਣ ਕੀ ਕਰੀਏ ਹੈਂ, ਜੀ ਨਹੀਂ ਕਰਦਾ। ਸੱਚੀ ਗੱਲ ਇਹ ਬੋਲਦਾ ਨਾ।
ਅੱਜ ਸਮਾਪਤੀ ਆ ਗਈ ਹਨਾ, ਅੱਜ ਸਾਡਾ ਜੀ ਨਹੀਂ ਕਰਦਾ, ਜਿਵੇਂ ਮੈਂ ਨਾਲਕਾ ਮਿਲਣੀ ਬਾਅਦ ਚ ਰਹਿ ਪੈਂਦਾ ਘਰ ਚ, ਉਹ ਗੱਲ ਹੋਇਆ ਪਿਆ ਸਾਡਾ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਕੋਈ ਪ੍ਰੀਹੇ ਵਗ ਜਾਂਦਾ, ਕੋਈ ਮੇਲ ਰਹਿ ਜਾ ਪੈਂਦਾ। ਸਾਡੇ ਦੋ ਚਾਰ ਟਰਾਲੀਆਂ, ਦਸ ਕੁ ਟਰਾਲੀਆਂ ਹੋਣਗੀਆਂ ਖੜੀਆਂ ਨੇ, ਨੱਚੀ ਜਾਂਦੇ ਆ, ਫੰਕਸ਼ਨ ਕਰੀ ਜਾਂਦੇ ਆ।
ਆਹੋ, ਤੁਹਾਡੇ ਉਧਰ ਨੱਚੀ ਵੀ ਜਾਂਦੇ ਆ ਕਈ।
ਹਜੇ ਜਾਣ ਨੂੰ ਪੂਰਾ ਜੀ ਨਹੀਂ ਕਰਦਾ।
ਹੂੰ,
ਇੱਥੋਂ ਦੇ ਰੌਣਕਾਂ ਸਾਨੂੰ ਹਜੇ ਐ ਕਹਿੰਦੇ ਵੀ ਕੁਛ ਨਹੀਂ ਹੁੰਦਾ, ਜਿੱਤੇ ਤਾਂ ਹੈਗੇ ਹੋ, ਦੋ ਚਾਰ ਦਿਨ ਹੋਰ ਖੜ ਜਾਓ, ਹੋਰ ਖੜ ਜਾਓ।
ਹਾਂ, ਦੋ ਚਾਰ ਦਿਨ ਹੋਰ, ਪਰ ਕੱਲ ਤੁਰ ਪੈਣਾ ਕਿ ਰੁਕਣਾ ਹਲੇ?
ਨਹੀਂ, ਸਵੇਰੇ ਅੱਠ ਵਜੇ ਦਾ ਪ੍ਰੋਗਰਾਮ ਆ, ਉਦੋਂ ਬਾਅਦ ਹਰਿਆਣਾ ਰੋਕਣਾ, ਰਾਤ ਹਰਿਆਣੇ ਕੱਟਣੀ ਆ।
ਅੱਛਾ ਅੱਛਾ
ਹਰਿਆਣੇ ਦਾ ਪ੍ਰੋਗਰਾਮ ਦਿੱਤਾ ਵਾ, ਉੱਥੇ ਟੈਂਟ ਲੱਗਿਆ ਵਾ, ਰੋਟੀ ਪਾਣੀ ਦਾ ਪ੍ਰਬੰਧ ਪੂਰਾ, ਰਹਿਣ ਦਾ, ਬਿਸਤਰੇ ਬੁਸਤਰੇ, ਐਨ ਪੂਰਾ ਸਵਾਗਤ ਹੋਣਾ ਹਰਿਆਣੇ ਦੇ ਵਿੱਚ ਜਾ ਕੇ।
ਹਾਂ, ਅੱਛਾ, ਹਰਿਆਣੇ 'ਚ ਪੂਰਾ ਆਨੰਦ ਆਊਗਾ ਫਿਰ।
ਉਸ ਤੋਂ ਬਾਅਦ ਪੰਜਾਬ ਦੇ ਵਿੱਚ ਜਦੋਂ ਘਰੇ ਲੌਟਾਂਗੇ, ਘਰ ਨੂੰ ਵਾਪਸੀ ਹੋਊਗੀ ਹਨਾ, ਘਰ ਦੇ ਵਿੱਚ ਸਰੋਪੇ, ਪਿੰਡਾਂ ਦੇ ਵਿੱਚ ਸਰੋਪੇ ਤਿਆਰ ਨੇ, ਪਿੰਡਾਂ ਦੇ ਵਿੱਚ ਦੀਪਮਾਲਾ ਦਾ ਮਾਹੌਲ ਤੇ ਪਟਾਕਿਆਂ ਦਾ ਮਾਹੌਲ ਤਿਆਰ ਕਰੀ ਬੈਠਾ, ਢੋਲ ਧਮੱਕੇ ਵਾਲੇ ਤਿਆਰ ਨੇ। ਸਾਨੂੰ ਫੋਨ ਆਈ ਜਾਂਦੇ ਆ ਵੀ ਕਦੋਂ ਵਾਪਸੀ ਆ ਤੁਹਾਡੇ ਘਰਾਂ ਨੂੰ।
ਬਾਈ ਤਿਆਰ ਹੋ ਭੰਗੜਾ ਪਾਉਣ ਲਈ ਜਾ ਕੇ ਫਿਰ?
ਜਮਾਂ ਹੀ ਜਮਾਂ ਫੱਟੇ ਚੱਕ ਦਿਆਂਗੇ ਜਾ ਕੇ। ਪਿੰਡ ਪੂਰੀਆਂ ਤਿਆਰੀਆਂ ਨਾਲ ਬੰਨੀ ਬੈਠੇ ਹੈਗੇ।
ਉਡੀਕਣ ਡਏ ਪਿੰਡ ਵਾਲੇ ਪੂਰਾ।
ਪਿੰਡ ਵਾਲੇ ਪੂਰਾ ਉਡੀਕ ਰਿਹਾ, ਕਲੱਬ, ਪੰਚਾਇਤ ਤੇ ਯੂਨੀਅਨ ਵਾਲੇ ਜਿਹੜੇ ਨੁਮਾਇੰਦੇ ਉੱਥੇ ਪਿੰਡ ਆਗੇ, ਸਾਰੇ ਉਹ ਕਰ ਰਹੇ ਹੈਗੇ।
ਇੱਥੇ ਚਿੱਤ ਲੱਗਿਆ ਸੀ ਪੂਰਾ
ਪੂਰਾ ਚਿੱਤ ਜੀ।
ਹੁਣ ਵੈਸੇ।
ਜਾਣ ਨੂੰ ਜੀ ਤਾਂ ਕਰਦਾ ਨਹੀਂ ਗਾ ਹਲੇ।
ਹਾਂ ਹਾਂ ਬਿਲਕੁਲ ਜੀ।
ਸੁਨੇਹਾ ਦੇਣਾ ਚਾਹੁੰਦਾ, ਜਿਹੜੇ ਜਾਂਦੇ ਆ ਨਾ ਹਨਾ ਇੱਥੋਂ, ਸਾਫ਼ ਸਫਾਈ ਜ਼ਰੂਰ ਕਰੋ।
ਹਾਂ, ਇਹ ਵਧੀਆ ਗੱਲ ਆ ਵੀ ਸਾਫ, ਮੈਂ ਦੇਖਿਆ ਬਹੁਤ ਸਾਰੇ ਬੰਦੇ ਕਰ ਵੀ ਰਹੇ ਆ।
ਕਰ ਵੀ ਰਹੇ ਆ, ਪਰ ਜਿੰਨਾ ਅਸੀਂ ਸਾਫ਼ ਸਫਾਈਆ ਕਰਿਆਗਾ, ਜਿੰਨਾ ਵੀ ਗੰਦਮੰਦ ਹੋਊਗਾ ਚੱਕ ਕੇ
ਇਹ ਆਪਣੀ ਇਮੇਜ ਹੀ ਵਧੀਆ ਜਾਣੀ ਆ ਕਿ ਪੰਜਾਬ ਵਾਲੇ ਵਧੀਆ ਸਫਾਈ ਕਰਕੇ ਜਾਂ ਕਿਸਾਨ ਬੈਠੇ ਸੀ।
ਵੀ ਜਿੰਨਾ ਵੀ ਜਿੰਨਾ ਵੀ ਬੰਦਾ ਆਉਂਦਾਗਾ ਆਪਦਾ, ਜਿੱਥੋਂ ਜਾਂਦਾ ਬੰਦਾ ਹਨਾ, ਆਪਦਾ ਸਾਫ਼ ਸਫਾਈ ਕਰਕੇ ਐਨ ਬਣਾ ਕੇ ਜਾਵੇ ਯਾਰ, ਇਹ ਨਾ ਆਖੇ ਵੀ ਇੱਥੇ ਆਹ ਗੰਦ ਪਿਆ।
ਆ ਬਾਈ ਵੀ ਕੁਝ ਬੋਲਣਾ।
ਹਲੋ ਬਾਈ, ਵਾਧੂ ਸਫਾਈ ਕਰਕੇ ਮਾਂਜਾ ਮਾਰ ਕੇ ਜਿਹੜੀਆਂ ਮੇਖਾਂ ਸੀ ਉਹ ਵੀ ਅਸੀਂ ਪੱਟਦੀ ਆ, ਉਹ ਵੀ ਪੱਟ ਕੇ ਜਾਂਦੇ ਸੀ ਵੀ ਯਾਰ ਕਿਸੇ ਨੂੰ ਤਕਲੀਫ ਨਾ ਆਵੇ।
ਹਾਂ ਸਹੀ ਆ,
ਸਾਰੀਆਂ ਤਾਰਾਂ ਲਾ ਕੇ ਬਿਜਲੀ ਵਾਲੀਆਂ, ਸਾਰੇ ਅਸੀਂ ਕੰਮ ਕਰਕੇ, ਅਸੀਂ ਐ ਨਹੀਂ ਕਰਕੇ ਜਾਂਦੇ ਵੀ ਛੱਡ
ਤਾਰਾਂ ਲਾਤੀਆਂ ਤਾਈਓ ਹਨੇਰੇ ਜਿਹੇ 'ਚ ਬੈਠੇ ਸੀ ਥੋੜਾ ਜਿਹਾ ਹਨਾ।
ਕੇ ਬੈਠੇ ਆ ਵੀ ਤਾਰਾਂ ਫੇਰ ਜੋੜੀਆਂ, ਸਾਰੇ ਪੱਕੇ ਕੰਮ ਕਰਕੇ, ਸਾਰੀਆਂ ਮੇਖਾਂ ਪੱਟ ਕੇ, ਸਾਰੇ ਅਹ, ਝਾੜੂ ਲਾ ਕੇ ਸਾਫ਼ ਕਰਕੇ ਜਾਂਦੇ ਰੋਡ ਤੇ ਜੀ।
ਫੇਰ ਜੋੜੀ ਅਸੀਂ ਝਾੜੂ ਲਾ ਕੇ
ਹਾਂ ਬਾਈ,
ਵੈਸੇ ਬਾਈ ਦੇਖ ਲਾ, ਤਾਰਾਂ ਵੀ ਇੱਥੇ ਆ ਕੇ ਪੈ ਗਈਆਂ ਨਾ ਕੋਈ।
ਤਾਰਾਂ ਪਾਈਆਂ ਟਰਾਂਸਫਾਰਮਰ ਤੋਂ ਹਨਾ ਲਾਈਟ। ਸਾਨੂੰ ਇਹ ਨਹੀਂ, ਅੱਜ ਪਹਿਲੀ ਵਾਰ ਅਹਿਸਾਸ ਹੋਇਆ ਵੀ ਇੱਥੇ ਆ ਕੇ ਤਾਰਾਂ ਸਾਨੂੰ ਇੱਥੇ ਰਹਿਣਾ ਰਾਤਾਂ ਦਾ ਗੁਜ਼ਾਰਨੀਆਂ ਹਨਾ ਬੜੀਆਂ ਔਖੀਆਂ ਸੀਗੀਆਂ। ਬੜਿਆ ਸਿਆਲ ਸਿਆਲ ਲੰਘੇ ਹਨਾ, ਇੱਥੇ ਗਰਮੀਆਂ ਲੰਘੀਆਂ, ਮੀਂਹ ਲੰਘੇ, ਝੱਖੜ ਝੋਲੇ ਆਏ ਤੇ ਕਿੰਨਾ ਬਰਬਾਦ ਹੋਇਆ।
ਬਾਈ ਆ
ਫਿਰ ਵੀ ਜੰਗ ਜਾਰੀ ਰਹੀ, ਜਿੱਤ ਕੇ ਜਿੱਤ ਕੇ ਜ਼ਰੂਰ ਜਾਵਾਂਗੇ।
ਹਲੋ ਆ ਬਲਾਕ ਦਾ।
ਬੜਾ ਬੰਦੇ ਲੱਗੇ ਪਏ ਨੇ ਤੁਹਾਡੇ, ਹੈ ਪੂਰਾ ਮਾਹੌਲ ਬਣਿਆ ਪਿਆ ਇੱਥੇ।
ਮਾਹੌਲ ਤਾਂ ਜੀ ਸਾਡਾ ਪ੍ਰਮਾਤਮਾ ਕੰਨੀਓ ਜਿੱਦ ਦਾ ਅਸੀਂ ਪਹਿਲਾਂ ਤੋਂ ਸ਼ੁਰੂਆਤ ਤੋਂ ਚੱਲੇ ਆਂਗੇ, ਮਾਹੌਲ ਦਾ ਉਦੋਂ ਤੋਂ ਬਣਿਆ ਵਾਗਾ। ਕਿਉਂ ਸਾਡੀਆਂ ਨੀਤੀਆਂ ਪਾਲਿਸੀਆਂ ਸਾਫ਼ ਨਹੀਂ ਆ। ਅਸੀਂ ਛੇ ਮਹੀਨਿਆਂ ਦਾ ਰਾਸ਼ਨ ਲੈ ਕੇ ਪਹਿਲਾਂ ਚੱਲੇ ਸੀਗੇ, ਉਦੋਂ ਛੇ ਮਹੀਨਿਆਂ ਰਾਸ਼ਨ ਅਸੀਂ ਫੇਰ ਲੈ ਕੇ ਚੱਲ ਪਏ। ਹੁਣ ਅਸੀਂ ਉਦੋਂ ਬਾਅਦ ਫੇਰ ਵੀ ਪੱਕਾ ਮੋਰਚਾ ਲਾ ਕੇ ਵਧੀਆ ਰਾਸ਼ਨ ਲੈ ਕੇ ਚੱਲ ਪਏ। ਵੀ ਸਾਡਾ ਮਾਹੌਲ ਇਹ ਹੈਗਾ ਵੀ ਅੱਜ ਵੀ ਸਾਡਾ ਚਿੱਤ ਨਹੀਂ ਮੰਨਦਾ, ਦਿਲ ਨਹੀਂ ਮੰਨਦਾ ਸਾਨੂੰ।
ਇੱਥੋਂ ਵਾਲੇ ਵੀ ਕਹਿੰਦੇ ਹੋਣੇ ਨਾ ਜਾਓ ਬਾਈ ਹਲੇ।
ਹਾਂ, ਸਾਨੂੰ ਅੱਜ ਵੀ ਇਹ ਮਾਹੌਲ ਹੋਇਆ ਪਿਆ। ਉਹ ਕਹਿੰਦੇ ਵੀ ਬੱਚੇ ਅਸੀਂ ਜੋ ਸਮਾਨ ਅਸੀਂ ਲੈ ਕੇ ਆਏ ਆ, ਉਹਦੇ ਵਿੱਚੋਂ ਅਸੀਂ ਉਹਨਾਂ ਨੂੰ ਅੱਜ ਦੀ ਮਾਹੌਲ ਦੇ ਵਿੱਚ ਉਹਨੂੰ ਕਿਹਾ ਬੇਟੇ ਆ, ਬੱਚੇ ਆ ਗਏ, ਗਰੀਬ ਗੁਰਬਾ ਕੋਈ ਵੀ ਆ, ਅਸੀਂ ਕਹਿੰਦੇ ਵੀ ਚੱਕੋ ਪੁੱਤ ਸਮਾਨ ਲੈ ਜਾਓ, ਪਰ ਸੜਕਾਂ ਇਹਨੇ ਅਸੀਂ ਸਾਫ਼ ਕਰਾਂਗੇ, ਬਿਲਕੁਲ ਝਾੜੂ ਮਾਰ ਕੇ ਜਾਵਾਂਗੇ।
ਇਹ ਚੰਗੀ ਗੱਲ ਆ, ਤੁਹਾਡੇ ਬੰਦੇ ਲੱਗੇ ਵੀ ਆ ਤੇ ਕਰਨੀ ਵੀ ਚਾਹੀਦੀ ਆ ਸਫਾਈ। ਜੇ ਆਪਾਂ ਮਾੜਾ ਮੋਟਾ ਆਪਣੇ ਤੋਂ ਖਲਾਰਾ ਪਿਆ ਤਾਂ ਆਪਾਂ ਸਫਾਈ ਕਰਕੇ ਹੀ ਜਾਣੀ ਆ।
ਨਹੀਂ, ਉਹ ਅਸੀਂ ਗੱਲ ਕਹਿੰਦੇ ਵੀ ਅਸੀਂ ਝਾੜੂ ਮਾਰ ਕੇ ਸੜਕਾਂ ਬਿਲਕੁਲ ਕਲੀਅਰ ਕਰਕੇ ਜਾਵਾਂਗੇ, ਵੀ ਅਸੀਂ ਜੋ ਵੀ ਸਾਡਾ ਪ੍ਰੋਗਰਾਮ ਆ, ਗੰਦ ਆ ਜਾਂ ਕੁਝ ਵੀ ਆ, ਉਹ ਅਸੀਂ ਏ ਟੂ ਜ਼ੈਡ ਨਿਬੇੜ ਕੇ ਜਾਵਾਂਗੇ।
ਅਸੀਂ ਗੰਦ ਪਾਇਆ ਸਾਫ਼ ਕਰਕੇ ਜਾਵਾਂਗੇ।
ਬਹੁਤ ਬਹੁਤ ਚੰਗੀ ਗੱਲ ਆ ਕਿ ਆਪਾਂ ਸਾਰਾ ਇੱਥੋਂ ਗੰਦ ਹੂੰਝ ਕੇ ਜਾਣਾ। ਆਹ ਬਾਈ ਰੋਟੀ ਗੋਲ ਕਰਦਾ, ਇਹਦੇ ਕੋਲ ਵੀ ਕਰਨੀ ਗੱਲ ਕਰਨੀ। ਬਾਈ, ਇੱਥੇ ਸਿੱਖੀ ਆ ਗਏ ਤੁਸੀਂ ਕਿ ਕਿੱਦਾਂ ਪਿੰਡੋਂ?
ਹਾਂ ਬਈ, ਇੱਥੇ ਸਿੱਖੀ ਆ, ਇੱਥੇ ਸਿੱਖੀ ਆ।
ਇੱਥੋਂ ਹੀ ਸਿੱਖੀ ਆ? ਆਹ ਬਾਈ ਨੇ ਸਿਖਾਈ ਆ।
ਹਾਂ, ਚਾਰ ਪੰਜ ਸ਼ਿਫਟਾਂ ਲਾ ਕੇ ਉਹਨੂੰ ਵੀ ਸਿੱਖ ਗਏ। ਹਾਂ,
ਸਹੀ ਆ। ਹੁਣ ਘਰੇ ਜਦੋਂ ਗਏ, ਘਰਦਿਆਂ ਨੇ ਕਹਿਣਾ ਉੱਥੇ ਤਾਂ ਬਥੇਰੀ ਗੋਲ ਲਾਉਂਦਾ ਸੀ, ਆ ਜਾ ਇੱਧਰ ਵੀ ਕਾਕਾ।
ਹੋਰ ਵੀਡੀਓ ਦੇਖ ਕੇ ਕਹਿ ਦਿੰਦੀਆਂ ਨੇ ਵੀ ਉੱਥੇ ਤਾਂ ਰੋਟੀਆਂ ਵੀ ਲਾਉਣੇ, ਇੱਥੇ ਕੁਝ ਵੀ ਨਹੀਂ ਕਰਦੇ।
ਵੀ ਆਪਣੀਆਂ ਬੀਬੀਆਂ ਭੂਏ ਚੜ ਜਾਣੀਆਂ ਨਾ ਹੁਣ।
ਹਾਂ ਹਾਂ, ਇਹ ਤਾਂ ਹੈਗਾ। ਸਮਾਂ ਬੁੜੀਆਂ ਕਹਿੰਦੇ ਮੈਂ ਘਰੇ ਵੀ ਕੰਮ ਕਰ ਲਿਆ ਕਰੋ ਹੁਣ। ਹੋਰ
ਸਹੀ ਗੱਲ ਆ। ਬਾਪੂ ਜੀ, ਪਿੰਡ ਵੀ ਏਦਾਂ ਕਦੀ ਸੇਕੀਆਂ ਰੋਟੀਆਂ ਕਿ ਨਹੀਂ?
ਹਾਂਜੀ। ਨਹੀਂ ਜੀ, ਇਹ ਸਿਖਿਆ ਤਾਂ ਮੋਦੀ ਨੇ ਸਾਨੂੰ, ਵਧਾਈਆਂ ਅਸੀਂ ਮੋਦੀ ਨੂੰ ਦਿੰਨੇ ਆ।
ਆ ਸਾਡੇ ਬਾਪੂਆਂ ਨੂੰ ਕੰਮ ਵੀ ਸਿਖਾਤਾ ਐਵੇਂ ਦਾ।
ਅਸੀਂ ਭਾਈਚਾਰਾ ਇਕੱਠਾ ਕਰਤਾ, ਵਧਾਈਆਂ ਨੇ ਮੋਦੀ ਨੂੰ ਇਸ ਗੱਲ ਦੀਆਂ।
ਬਿਲਕੁਲ।
ਤੇ ਬੱਚੇ ਤਾਂ ਸਾਨੂੰ ਭੁੱਲ ਭੱਲ ਗਏ ਹੋਣਗੇ ਹੁਣ, ਸਾਨੂੰ ਤਾਂ ਸਾਲ ਸਾਲ ਹੋ ਗਿਆ ਇੱਥੇ ਆਏ ਨੂੰ।
ਅੱਛਾ, ਤੁਸੀਂ ਇੱਕ ਵਾਰ ਵੀ ਨਹੀਂ ਗਏ ਬਾਅਦ ਚ?
ਨਾ ਨਾ, ਸਾਡਾ ਜੀ ਨਹੀਂ ਕਰਦਾ ਜਾਣ ਨੂੰ। ਹੁਣ ਜਾਣਾ ਪਊ ਸਾਨੂੰ ਮਜਬੂਰੀ ਤੌਰ ਤੇ, ਇਹ ਨਹੀਂ ਪਤਾ ਬੱਚੇ ਸਹਿਣਗੇ ਜਾਂ ਨਾ ਸਹਿਣਗੇ। ਹਾਂ,
ਮਜਬੂਰੀ ਤੌਰ ਤੇ ਜਾਣਾ, ਮਜਬੂਰੀ ਹੋ ਗਈ ਹੁਣ ਜਾਣ ਦੀ।
ਕੱਢ ਰਿਹਾ ਮੋਦੀ ਇੱਥੇ ਸਾਨੂੰ।
ਪਹਿਲਾਂ ਇਹਨਾਂ ਨੂੰ ਸੀ ਵੀ ਛੇਤੀ ਮੰਨ ਜਵੇ, ਹੁਣ ਕਹਿੰਦੇ ਜਦੋਂ ਮੰਨ ਗਿਆ ਵੀ ਹੁਣ ਮਜਬੂਰੀ ਆ ਜਾਣ ਦਾ, ਔਖਾ ਹੋ ਗਿਆ ਕੰਮ ਨਾ।
ਨਾ ਜੀ, ਅਸੀਂ ਨਹੀਂ ਕੁਛ ਨਹੀਂ ਕਿਹਾ।
ਚਲੋ, ਬਹੁਤ ਵਧੀਆ, ਬਹੁਤ ਵਧੀਆ ਮਾਹੌਲ ਬਣਿਆ ਪਿਆ। ਬਾਕੀ ਬਿਲਕੁਲ ਮਨ ਭਾਵੁਕ ਵੀ ਹੁੰਦਾ, ਕਿਉਂਕਿ ਜਿਵੇਂ ਮੈਂ ਕਹਿੰਦਾ ਸੀ ਪਹਿਲਾਂ ਕਿ ਇਹ ਅੱਜ ਦੀ ਅਖੀਰਲੀ ਰਾਤ ਇੱਥੇ ਰੋਟੀਆਂ ਪੱਕ ਰਹੀਆਂ ਇਹ, ਕਿਉਂਕਿ ਇਸ ਤੋਂ ਬਾਅਦ ਦੇ ਵਿੱਚ ਸਵੇਰ ਨੂੰ ਸਵੇਰ ਨੂੰ ਇਹ ਚੱਲ ਜਾਣਾ ਸਾਰਾ ਕਾਫਲਾ, ਤੋਂ ਤਾਂ ਕਰਕੇ ਅੱਜ ਅਖੀਰਲੀ ਰਾਤ ਆ ਇੱਥੇ।
ਕਿਵੇਂ ਆ ਰੋਟੀ ਬਾਈ ਦੇਖ ਲੈ ਕਿਵੇਂ ਮਿੰਟ ਚ ਐ ਕੱਚੀ ਤੋਂ ਪੱਕੀ ਹੋ ਜਾਂਦੀ ਆ, ਐ ਦੇਖ ਕਿਵੇਂ ਹੋ ਜਾਂਦੀ ਆ, ਵੀ ਲਾਉਣੀਆਂ ਸੌਖੀਆਂ ਨਹੀਂ ਲੰਗਰ।
ਇਹ ਪਹਿਲਾਂ ਨਹੀਂ ਸੀ ਪਤਾ ਵੀ ਇਦਾਂ ਹੁੰਦੀ, ਇੱਥੇ ਆ ਕੇ ਪਤਾ ਲੱਗਾ ਨਾ ਮੈਂ।
ਏਦਾਂ ਬਾਈ ਸਾਲ ਭਰ ਚ ਪਤਾ ਲੱਗ ਗਿਆ ਪਕਾ ਕੇ। ਹੁਣ ਤਾਂ ਅਸੀਂ ਆਪ ਦਾ ਆਪ ਹੀ ਕਰਦੇ ਨੇ ਕੰਮ ਸਾਰਾ।
ਹੁਣ ਬੀਬੀਆਂ ਨੂੰ ਕਹੋ ਵੀ ਤੁਸੀਂ ਬਸ ਬਹਿ ਜਾਓ, ਅਸੀਂ ਪਕਾਇਆ ਕਰਨੀਆਂ।
ਬਾਈ ਜੋ ਅਸੀਂ ਆਪ ਕੰਮ ਕਰਿਆ ਕਰਾਂਗੇ, ਸਿੱਖ ਲਿਆ।
ਆਹੋ, ਕਹਿੰਦੇ ਹੁੰਦੇ ਸੀ ਵੀ ਰੋਟੀ ਲਾਉਣੀ ਅਸੀਂ ਐਂ ਕਰਦੇ ਆ, ਘਰ ਦੇ ਕੰਮ ਕਰਦੇ ਆ। ਜਦੋਂ ਇੱਥੇ ਆ ਕੇ ਅਸੀਂ ਐ ਦਿਖਾਈਆਂ ਵੀਡੀਓ ਘਰ ਵੀ ਰੋਟੀਆਂ ਲਾਉਣੇ ਅਸੀਂ, ਹਨਾ, ਫਿਰ ਉਹ ਕਹਿੰਦੇ ਤੁਸੀਂ ਤਾਂ ਸਿੱਖ ਗਏ। ਬਸ ਇਹ ਕੰਮ ਕੋਈ ਔਖਾ ਨਹੀਂ, ਤੁਸੀਂ ਸਾਨੂੰ ਐ ਕਹਿੰਦੇ ਨਾ ਬੜਾ ਔਖਾ ਕੰਮ ਘਰ ਦਾ, ਵੀ ਘਰ ਦਾ ਕੰਮ ਵੀ ਔਖਾ ਨਹੀਂ, ਅਸੀਂ ਇਹ ਘਰ ਦੇ ਕੰਮ ਹੀ ਆ। ਆਟਾ ਗੁੰਨਣਾ, ਰੋਟੀ ਪਕਾਉਣੀ, ਪਾਣੀ ਲਿਆਉਣਾ, ਹਨਾ, ਸਬਜ਼ੀ ਬਣਾਉਣੀ, ਦਾਲ ਬਣਾਉਣੀ, ਬਹੁਤ ਔਖਾ, ਸਿੱਖ ਗਏ ਕੰਮ ਸਾਰਾ।
ਬਾਕੀ ਜਿਹੜੀਆਂ ਇੱਥੋਂ ਬਾਈ ਸਾਂਝਾਂ ਪਈਆਂ, ਅਰਦਾਸ ਕਰਦੇ ਵੀ ਤੁਹਾਡੀਆਂ ਸਾਰਿਆਂ ਦੀਆਂ ਇਦਾਂ ਹੀ ਬਰਕਰਾਰ ਰਹਿਣ, ਬਣੀਆਂ ਰਹਿਣ, ਹਨਾ।
ਹਰਿਆਣੇ ਹਰਿਆਣਾ ਪੰਜਾਬ ਤੇ ਸਾਂਝ ਪੈ ਗਈ, ਇੱਕ ਇੱਕ ਦੋਸਤੀ ਪੈ ਗਈ, ਹਨਾ। ਜਿਹੜੇ ਸਰਕਾਰਾਂ ਸਰਕਾਰਾਂ ਜਿਹੜੀਆਂ ਫੁੱਟ ਪਾਉਂਦੀਆਂ ਸੀ ਨਾ ਸਾਨੂੰ, ਬਾਈ ਅਸਲ ਦਾ ਮੁੱਦਾ ਸੀਗਾ, ਨਹਿਰ ਦਾ ਮੁੱਦਾ ਸੀ।
ਤੁਸੀਂ ਆਪਦੇ ਏਰੀਆ ਵਾਲੇ ਵੀ ਇਕੱਠੇ ਹੋਏ ਹੋ।
ਹਰਿਆਣਾ ਵਾਲੇ ਕਹਿੰਦੇ ਸਾਨੂੰ ਲੋੜ ਨਹੀਂ ਪਾਣੀ ਦੀ, ਪੰਜਾਬ ਵਾਲੇ ਕਹਿੰਦੇ ਉਦੋਂ ਵੀ ਹਰਿਆਣਾ ਕਿਉਂ ਪਾਣੀ ਭਾਲਦਾ। ਸਰਕਾਰਾਂ ਦੋ ਧਿਰਾਂ ਬਣ ਗਈਆਂ ਸੀ, ਵਿਗਾੜ ਪਾਤਾ ਸੀ ਹਰਿਆਣੇ ਤੇ ਪੰਜਾਬ ਨੂੰ, ਹੁਣ ਇਕੱਠਾ ਕਰਤਾ। ਇੱਕ ਦੂਜੇ ਨਾਲ ਅਸੀਂ ਸਾਂਝ ਹੋ ਗਈ, ਸਾਡੇ ਰਿਸ਼ਤੇਦਾਰੀ ਬਣ ਗਈਆਂ ਮੰਨੋ, ਇੱਕ ਦੂਜੇ ਨਾਲ ਮਿਲਾਤਾ ਇਹਨੇ ਮੋਦੀ ਨੇ।
ਹਾਂ ਬਾਈ, ਕੀ ਕਹਿਣਾ ਤੁਸੀਂ?
ਆਖਰੀ ਅਸੀਂ ਐਂ ਕਹਿੰਦੇ ਆ ਬਾਈ ਬਣ ਕੇ ਵੀ ਗਾਹਾਂ ਨੂੰ ਜੇ ਸਰਕਾਰ ਨੇ ਕਾਨੂੰਨ ਵਧੀਆ ਕਰਤੇ ਪਾ- ਫਿਰ ਤਾਂ ਨਹੀਂ ਆਈਂ ਫੇਰ ਲੱਗੂ।
ਚੱਲ ਇਹ ਨੌਬਤ ਨਾ ਹੀ ਆਵੇ।
ਆ ਤਿਆਰੀ ਆੜੀ, ਫੁੱਲ ਤਿਆਰੀ ਆ।
ਵੈਸੇ ਮੋਦੀ ਡਰਾਤਾ ਤੁਸੀਂ, ਹੁਣ ਨਹੀਂ ਆਉਂਦੀ ਨੌਬਤ ਇਹ।
ਆ ਤਿਆਰੀ ਹੈ ਤਾਂ ਬਾਈ, ਗਾਹਾਂ ਨੂੰ ਵੀ ਪੱਕੀ ਤਿਆਰੀ ਆ।
ਵਿੱਚ ਕਹਿੰਦੇ ਸੀ ਵੀ ਮੋਦੀ ਕਿੱਥੇ ਮੰਨ ਜੂ, ਹਨਾ? ਪਿੰਡਾਂ 'ਚ ਵਿੱਚ ਹੈਗੇ ਸੀ, ਆਉਂਦੇ ਨਹੀਂ ਸੀ ਵਿੱਚ ਬੰਦੇ, ਕਹਿੰਦੇ ਯਾਰ ਤੁਸੀਂ ਮੋਦੀ ਦਾ ਮੋਦੀ ਨਾਲ ਪੰਗਾ ਲੈ ਲਿਆ, ਸੈਂਟਰ ਸਰਕਾਰ ਨਾਲ ਪੰਗਾ ਲੈਣਾ ਬਹੁਤ ਖਾਲਾਈ ਦਾ ਬਾੜਾ ਨਹੀਂ, ਹਨਾ? ਜਦੋਂ ਪੰਗਾ ਲੈਤਾ ਸੈਂਟਰ ਸਰਕਾਰ ਨਾਲ ਲੈ ਕੇ।
ਜੀ ਜੀ ਅੱਛਾ, ਇਹਨਾਂ ਨਾਲ ਗੱਲ ਕਰੀਏ। ਆਹ ਵੇਖ ਲਓ ਜੀ।
ਕੀ ਹਾਲ ਆ?
ਹਾਂਜੀ ਭਾਜੀ, ਕਿੱਥੋਂ?
ਹਾਂਜੀ, ਹਾਂ ਹਾਂ, ਮੇਰਾ ਪਿੰਡ ਜੋਧਪੁਰ, ਮੇਰਾ ਨਾਮ ਹਰਮੰਡਲ ਸਿੰਘ, ਮੈਂ ਬਲਾਕ ਮੀਤ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ।
ਇਹੀ ਇੱਕੋ ਏਰੀਆ ਆਪਣਾ ਬਰਨਾਲੇ ਵਾਲੇ ਅੱਛਾ, ਪੂਰੀਆਂ ਇੱਥੇ ਰੌਣਕਾਂ, ਫਿਰ ਹੁਣ ਸਵੇਰੇ ਪੱਟ ਪਟਈਆ ਹੋ ਜਾਣਾ ਪੂਰਾ ਕੰਮ ਕਰ,
ਹਾਂ, ਸਾਡੇ ਪ੍ਰੋਪਰ ਤੌਰ ਤੇ ਤੁਸੀਂ ਜਾ ਕੇ ਦੇਖ ਲਓ ਵੀ ਪ੍ਰੋਪਰ ਤੌਰ ਤੇ ਇੱਕ ਰੈਣ ਬਸੇਰੇ ਪੱਕੇ ਘਰ ਬਣਾਏ ਹੋਏ ਸੀਗੇ। ਸੋ ਹੁਣ ਅੱਜ ਸਾਨੂੰ ਖੁਸ਼ੀ ਵੀ ਹੈ। ਸੋ ਇੱਕ ਜਿੱਤ ਨੂੰ ਦੇਖ ਕੇ ਸਾਨੂੰ ਇਹ ਵੀ ਲੱਗਦਾ ਵੀ ਸਾਨੂੰ ਕਿਤੇ ਨਾ ਕਿਤੇ ਅਹਿਸਾਸ ਸਾਡੀਆਂ ਤਕਲੀਫਾਂ ਦਾ ਵੀ ਹੋਣਾ ਚਾਹੀਦਾ ਵੀ ਅਸੀਂ ਕਿੰਨੀਆਂ ਤਕਲੀਫਾਂ ਤੋਂ ਬਾਅਦ ਇਹ ਜਿੱਤ ਲੈ ਕੇ ਚੱਲੇ ਆ। ਸੋ ਉਹ ਜਿੱਤ ਦਾ ਇੱਕ ਨਜ਼ਾਰਾ ਵੱਖਰਾ ਹੁੰਦਾ। ਜਦੋਂ ਅਸੀਂ ਜਿੱਤ ਕੋਈ ਸਾਨੂੰ ਆਸਾਨੀ ਨਾਲ ਮਿਲ ਜਾਵੇ, ਉਹ ਜਿੱਤ ਦਾ ਸਵਾਦ ਨਹੀਂ ਹੁੰਦਾ। ਇਹ ਇੱਕ ਦੇਸ਼ ਦਾ ਹਾਕਮ ਜੋ ਤਾਨਾਸ਼ਾਹੀ ਰਵੱਈਏ ਤੇ ਆਇਆ ਵਾ ਸੀ, ਸੋ ਉਹਨੂੰ ਅੱਜ ਸਾਡੇ ਲੋਕਾਂ ਨੇ ਜੋ ਉਹਦੀ ਧੌਣ ਚੋਂ ਕਿੱਲਾ ਕੱਢਿਆ, ਇਹ ਚੀਜ਼ ਦੀ ਜਿਹੜੀ ਹੰਕਾਰ ਤੋੜਨ ਦੀ ਖੁਸ਼ੀ ਆ ਉਹ ਲੋਕਾਂ ਨੂੰ ਅਲੱਗ ਆ। ਜੇ ਉਹ ਅੱਜ ਉਤਸ਼ਾਹ ਦੇਖ ਰਹੇ ਹਾਂ, ਪਰ ਅਸੀਂ ਇਹ ਵੀ ਸੋਚ ਚਾਹੁੰਦੇ ਆ ਵੀ ਇਹ ਅੰਦੋਲਨ ਜਿਸ ਤਰ੍ਹਾਂ ਆਮ ਕਹਿੰਦੇ ਸੀ ਵੀ ਖਤਮ ਨਹੀਂ, ਅੰਦੋਲਨ ਮੁਲਤਵੀ ਕਰਿਆ। ਸੋ ਅੰਦੋਲਨ ਦੀਆਂ ਰੂਪ ਰੇਖਾਵਾਂ ਚੇਂਜ ਹੋਣਗੀਆਂ। ਜੇ ਅੱਜ ਅਸੀਂ ਕਹੀਏ ਵੀ ਅੱਜ ਲੜਾਈ ਮੁੱਕ ਗਈ, ਅੱਜ ਲੜਾਈ ਸ਼ੁਰੂ ਹੋਈ ਆ। ਸੋ ਆਲ ਵਰਲਡ ਦੇ ਵਿੱਚ ਸਾਮਰਾਜਵਾਦ ਦਾ ਖਾਤਮਾ ਹੋਣ ਜਾ ਰਿਹਾ। ਇਹ ਤੋਂ ਲੋਕਾਂ ਨੂੰ ਇੱਕ ਸੇਧ ਮਿਲੂਗੀ ਵੀ ਆਲ ਵਰਲਡ ਦੇ ਵਿੱਚ ਸਾਮਰਾਜਵਾਦ ਨੂੰ ਚੁਣੌਤੀ ਮਿਲੂ। ਇਹ ਚੀਜ਼ਾਂ ਸਾਨੂੰ ਇਹ ਅੰਦੋਲਨ ਸਬਕ ਦੇ ਕੇ
ਸਾਨੂੰ ਤਿਆਰ ਰਹਿਣਾ ਪੈਣਾ ਅੱਗੇ ਲਈ ਵੀ।
ਸਾਨੂੰ ਪੂਰਾ ਫੁੱਲ ਪ੍ਰਪੇਅਰ ਰਹਿਣਾ ਪੈਣਾ। ਅਸੀਂ ਆਪਦੀ ਤਿਆਰੀ ਤੋਂ ਬਿਨਾਂ ਜਿਹੜੀ ਖੇਤੀ ਆ ਰਹੀ ਆ ਨਾ ਆਉਣ ਵਾਲੇ ਸਮੇਂ ਦੀ, ਉਹ ਖੇਤੀ ਵੀ ਇਹ ਨਹੀਂ ਆ ਰਹੀ ਬਈ ਅਸੀਂ ਪੁਰਾਣੇ ਸਮੇਂ ਦੇ ਅਨੁਸਾਰ ਅਨੁਕੂਲ ਢਲ ਕੇ ਹੋਵੇ। ਉਹਦੇ ਲਈ ਵੀ ਸਾਨੂੰ ਪੂਰਾ ਪ੍ਰਪੇਅਰ ਹੁਣ ਸਾਨੂੰ ਅੱਜ ਜੇ ਸੋਚਣਾ ਪਵੇ, ਸਾਨੂੰ ਸਾਡੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਦੇ ਸਿਧਾਂਤ ਨੂੰ ਵੀ ਗੁਰੂ ਨਾਨਕ ਦੇਵ ਜੀ ਦੇ ਫਲਸਫੇ ਦੀ ਖੇਤੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਰੀਏ। ਸੋ ਜੇ ਇੱਕ ਅਸੀਂ ਆਪਦੀ ਆਉਣ ਵਾਲੀ ਨਸਲਾਂ ਦਾ ਭਵਿੱਖ ਬਚਾਉਣਾ ਤਾਂ ਸਾਨੂੰ ਗੁਰੂ ਨਾਨਕ ਦੇ ਫਲਸਫੇ ਨੂੰ ਹੀ ਧਿਆਨ 'ਚ ਰੱਖਣਾ ਪਊ। ਅੱਜ ਜੇ ਇਹ ਅੰਦੋਲਨ ਜਿੱਤੇ ਗਏ ਤਾਂ ਗੁਰੂ ਨਾਨਕ ਦੇ ਫਲਸਫੇ ਦੇ ਅਨੁਸਾਰ ਹੀ ਜਿੱਤੇ ਗਏ। ਭਾਵੇਂ ਇਹ ਸਰਬਸਾਂਝੀਵਾਲਤਾ ਦਾ ਪ੍ਰਤੀਕ ਸੀ, ਕਿਸਾਨੀ ਅੰਦੋਲਨ ਸੀ, ਇਹਦੇ ਵਿੱਚ ਸਭ ਧਰਮਾਂ ਦੇ ਲੋਕ ਸੀ, ਪਰ ਜੋ ਇੱਕ ਫਲਸਫਾ ਚੱਲਿਆ, ਸੋ ਫਲਸਫਾ ਜੋ ਇਹਦੇ ਵਿੱਚ ਚੱਲਿਆ ਸਰਬੱਤ ਦੇ ਭਲੇ ਦਾ। ਭਾਵੇਂ ਸਾਡਾ ਮੋਦੀ ਅੱਜ
ਅਸੀਂ ਮੋਦੀ ਨੂੰ ਇੱਥੇ ਗਾਲਾਂ ਕੱਢਦੇ ਸੀ, ਪਰ ਜਦੋਂ ਅਰਦਾਸ ਹੁੰਦੀ ਹੈ ਉਹਦੇ ਵਿੱਚ ਇੱਕ ਸ਼ਬਦ ਆਉਂਦਾ, ਐਂਡ ਤੇ ਆਪਾਂ ਕਰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਉਹਦੇ ਵਿੱਚ ਸਭ ਆਉਂਦਾ, ਸਰਬੱਤ ਦਾ ਭਲੇ ਦੀ ਅਸੀਂ ਮੰਗਣ ਵਾਲੇ ਲੋਕ ਆਂਗੇ, ਸਰਬੱਤ ਦਾ ਭਲੇ ਦੀ ਅਸੀਂ ਗੱਲ ਕਰਦੇ ਹਾਂ। ਸਰਬੱਤ ਦੇ ਭਲੇ ਦਾ ਫਲਸਫਾ ਸੀ ਜੋ ਇੱਥੇ ਅਟੁੱਟ ਵਰਤਿਆ। ਸੋ ਇਹ ਇੱਕ ਚਮਤਕਾਰ ਹੋਇਆ ਵੀ ਜੇ ਆਪਾਂ ਦੇਖਿਆ ਜਾਵੇ ਵੀ ਇੱਥੇ ਅੱਜ ਤਾਈਂ ਸ਼ਹੀਦੀਆਂ ਹੁੰਦੀਆਂ ਹੁੰਦੀਆਂ ਅੰਦੋਲਨਾਂ ਦੇ ਵਿੱਚ ਉਹ ਕੁਰਬਾਨੀਆਂ ਦਾ ਸਾਨੂੰ ਦੁੱਖ ਆ। ਅਸੀਂ ਉਹ ਚੀਜ਼ਾਂ ਵੀ ਇੱਕ ਦੇਸ਼ ਦੀ ਆਜ਼ਾਦੀ ਦਾ ਅੰਦੋਲਨ ਚੱਲਿਆ, ਉਹ ਜਿਵੇਂ ਸ਼ਹੀਦ ਭਗਤ ਸਿੰਘ ਵਰਗੇ, ਕਰਤਾਰ ਸਿੰਘ ਸਰਾਭੇ ਵਰਗੇ, ਊਧਮ ਸਿੰਘ ਵਰਗੇ ਨੇ ਸ਼ਹੀਦੀਆਂ ਹੋਈਆਂ। ਸੋ ਅੱਜ ਜਿਹੜੀ ਇੱਥੇ ਵੀ ਜੋ ਸਾਡੇ ਇਹ ਸੱਤ ਸੌ ਤੋਂ ਬਲਾ ਵੱਧ ਕਿਸਾਨ ਸਾਡੇ ਸ਼ਹੀਦ ਹੋਇਆ, ਸਾਨੂੰ ਕਿਤੇ ਨਾ ਕਿਤੇ ਉਹਨਾਂ ਦੀ ਸ਼ਹੀਦੀ ਤੇ ਵੀ ਮਾਣ ਮਹਿਸੂਸ ਕਰਨਾ ਚਾਹੀਦਾ ਵੀ ਜੋ ਅੱਜ ਅਸੀਂ ਇੱਥੇ ਪਹੁੰਚੇ, ਅੰਦੋਲਨ ਦੀ ਜਿੱਤ ਲੈ ਕੇ ਚੱਲੇ ਹਾਂ। ਸੋ ਇਹ ਅੰਦੋਲਨ ਦੀ ਜਿੱਤ ਉਹਨਾਂ ਨੂੰ ਸਮਰਪਿਤ ਆ ਜੋ ਸਾਡੇ ਇੱਥੇ ਕਿਸਾਨ ਸ਼ਹੀਦ ਹੋਇਆ ਜਾਂ ਕਿਸੇ ਦੇ ਹਾਦਸਿਆਂ ਦੇ ਵਿੱਚ ਕਿਸੇ ਦੇ ਪਰਿਵਾਰ ਦੇ ਜੀ ਚਲੇ ਗਏ। ਸੋ ਇਹ ਚੀਜ਼ਾਂ ਸਾਡੀਆਂ ਅੰਦੋਲਨ ਉਹਨਾਂ ਨੂੰ ਸਮਰਪਿਤ ਆ ਪੂਰਨ ਤੌਰ ਤੇ ਸਾਡਾ ਅੰਦੋਲਨ। ਅੱਜ ਅਸੀਂ ਜੇ ਅਸੀਂ ਇੱਕ ਜਿੱਤ ਤੋਂ ਬਾਅਦ ਜੇ ਅਸੀਂ ਓਵਰ ਕੌਨਫੀਡੈਂਟ ਹੋ ਜਾਵਾਂਗੇ ਤਾਂ ਉਹ ਆਉਣ ਵਾਲੇ ਸਮੇਂ ਲਈ ਸਾਡੇ ਲਈ ਵੀ ਸਿੱਟੇ ਗੰਭੀਰ ਕਰ ਸਕਦਾ। ਇਹਦੇ ਲਈ ਸਾਨੂੰ ਜਿਹੜੇ ਅਸੀਂ ਓਵਰ ਕੌਨਫੀਡੈਂਟ ਵੀ ਨਾ ਹੋਈਏ, ਸਾਨੂੰ ਇੱਕ ਆਪਦੇ ਤੇ ਸੰਤੁਲਨ ਬਣਾ ਕੇ ਪੂਰੇ ਜੋਸ਼ ਨਾਲ ਚੱਲਣਾ ਚਾਹੀਦਾ।
ਬਿਲਕੁਲ, ਬਹੁਤ ਬਹੁਤ ਧੰਨਵਾਦ ਬਾਈ। ਤੋ ਇੱਕ ਵਾਰ ਫਿਰ ਸਾਰਾ ਮਾਹੌਲ ਵੇਖ ਲਓ ਵੀ ਇੱਧਰ ਬਾਪੂ ਜੀ ਹੁਣੀ ਦੇਖੋ ਖੁਰਪੇ ਦੇ ਨਾਲ ਰੋਟੀਆਂ ਥੱਲ ਰਹੇ ਆ। ਉਹ ਬਾਈ ਕਹਿ ਰਿਹਾ ਕਿ ਮੈਂ ਇੱਥੇ ਹੀ ਸਿੱਖੀਆਂ ਆ ਕੇ ਗੋਲ ਕਰਨੀਆਂ, ਮਤਲਬ ਪਕਾਉਣੀਆਂ ਇੱਥੇ ਸਿੱਖੀਆਂ, ਘਰ ਦੇ ਕਹਿੰਦੇ ਘਰ ਆ ਕੇ ਵੀ ਪੁੱਤਰਾ ਪਕਾਉਣੀਆਂ ਪੈਣੀਆਂ। ਤੇ ਆਹ ਬਾਈ ਹੁਣੀ ਦੇਖੋ ਕੋਈ ਚੋਂਡਾਂ ਕਰ ਰਿਹਾ, ਕੋਈ ਪੇੜੇ ਕਰ ਰਿਹਾ। ਅਖੀਰਲੀ ਲੋਅ ਆ ਇਸ ਰਾਤ ਦੀ, ਕਿਉਂਕਿ ਸਵੇਰ ਨੂੰ ਇਹ ਸਾਰਾ ਕੁਝ ਇੱਥੋਂ ਚੱਲ ਜਾਣਾ, ਇਸ ਕਰਕੇ ਯਾਦਗਾਰ ਆ ਇੱਕ ਤਰ੍ਹਾਂ ਇਹ ਜਿਹੜੀਆਂ ਅਸੀਂ ਇੱਥੇ ਰਿਕਾਰਡ ਕਰ ਰਹੇ ਹਾਂ ਚੀਜ਼ਾਂ ਤੁਹਾਡੇ ਰੂਬਰੂ ਕਰ ਰਹੇ ਹਾਂ। ਤੋ ਇਹ ਇੱਕ ਤਰ੍ਹਾਂ ਇਤਿਹਾਸ ਬਣ ਰਿਹਾ, ਇਤਿਹਾਸ ਬਣ ਚੁੱਕਿਆ। ਤੋ।